ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਕਵਿਤਾ। ਦੇਸ਼ ਦੁਨੀਆ ਦੇ ਵਿੱਚ ਅਸੀਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਲੋਕਾਂ ਦੇ ਨਾਲ ਵਿਚਰਦੇ ਹਾਂ। ਹਾਲਾਂਕਿ ਸਾਡੇ ਵੀ ਸ਼ੌਂਕ ਹੁੰਦੇ ਆ ਅੱਡ ਤੇ ਜਿਨ੍ਹਾਂ ਨਾਲ ਅਸੀਂ ਵਿਚਰਦੇ ਹਾਂ ਉਹਨਾਂ ਦੇ ਸ਼ੌਂਕ ਵੀ ਅੱਡ ਹੁੰਦੇ ਆ। ਪਰ ਇੱਕ ਔਰਤ ਅਜਿਹੀ ਸਾਹਮਣੇ ਆਈ ਹੈ ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਇਸ ਦਾ ਜੋ ਸ਼ੌਂਕ ਹੈ ਉਹ ਸੁਣ ਕੇ ਹੀ ਤੁਸੀਂ ਪਹਿਲਾਂ ਤਾਂ ਸੋਚੋਗੇ ਅਜਿਹਾ ਕਿਵੇਂ ਹੋ ਸਕਦਾ ਹੈ। ਪਰ ਬੇਹੱਦ ਹੀ ਹੈਰਾਨ ਕਰਨ ਵਾਲੀ ਖਬਰ ਤੁਹਾਨੂੰ ਦੱਸ ਰਹੀ ਹਾਂ ਕਿ ਇੱਕ ਔਰਤ ਅਜਿਹੀ ਹੈ ਜਿਸ ਨੂੰ ਖੂਨ ਪੀਣਾ ਪਸੰਦ ਹੈ। ਜੀ ਹਾਂ, ਉਸ ਨੂੰ ਜਾਨਵਰਾਂ ਦਾ ਖੂਨ ਵੀ ਪਸੰਦ ਹੈ ਤੇ ਨਾਲ ਹੀ ਇਨਸਾਨਾਂ ਦਾ ਵੀ। ਉਸ ਦਾ ਇਹ ਕਹਿਣਾ ਹੈ ਕਿ ਮੈਨੂੰ ਇਨਸਾਨਾਂ ਦਾ ਖੂਨ ਬੇਹੱਦ ਜ਼ਿਆਦਾ ਪਸੰਦ ਹੈ, ਸਪੈਸ਼ਲੀ ਉਹ ਜਿਹੜੇ ਇਮਾਨਦਾਰ ਹੁੰਦੇ ਨੇ। ਹਾਲਾਂਕਿ ਇਮਾਨਦਾਰ ਇਨਸਾਨ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੱਭਣਾ ਔਖਾ ਹੈ ਤੇ ਉਹਨਾਂ ਦਾ ਖੂਨ ਨਹੀਂ ਮਿਲਦਾ। ਜੀ ਹਾਂ, ਇਹ ਔਰਤ ਦੇ ਵੱਲੋਂ ਕਿਹਾ ਗਿਆ ਤੇ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਇੱਕ ਦਿਨ ਦੇ ਵਿੱਚ ਉਸ ਨੂੰ ਇੱਕ ਲੀਟਰ ਖੂਨ ਚਾਹੀਦਾ ਹੁੰਦਾ ਹੈ। ਜੀ ਹਾਂ, ਹੈਰਾਨ ਤੁਸੀਂ ਰਹਿ ਗਏ ਹੋਵੋਗੇ ਕਿ ਇਹ ਪੂਰਾ ਮਾਜਰਾ ਕਿੱਥੋਂ ਦੀ ਖਬਰ ਹੈ, ਆਖਿਰ ਉਹ ਔਰਤ ਕੌਣ ਹੈ ਜਿਸ ਨੂੰ ਖੂਨ ਪੀਣਾ ਪਸੰਦ ਹੈ, ਉਹ ਵੀ ਕੌਫੀ ਦੇ ਵਿੱਚ ਪਾ ਕੇ ਜਦੋਂ ਉਹ ਪੀਂਦੀ ਹੈ ਤਾਂ ਕਹਿੰਦੀ ਹੈ ਕਿ ਮੈਨੂੰ ਬੂਸਟਰ ਮਿਲਦਾ ਹੈ। ਜੀ ਹਾਂ, ਤਮਾਮ ਜਾਣਕਾਰੀ ਦੇ ਲਈ ਦੇਖੋ ਇਹ ਖਾਸ ਰਿਪੋਰਟ। ਇਨਸਾਨਾਂ ਦੀ ਇਸ ਦੁਨੀਆ ਵਿੱਚ ਹਰ ਕਿਸੇ ਦੇ ਆਪਣੇ ਸ਼ੌਕ ਹੁੰਦੇ ਹਨ। ਇਹ ਸ਼ੌਂਕ ਅਕਸਰ ਅਜਿਹੇ ਹੁੰਦੇ ਹਨ ਕਿ ਦੂਜੇ ਇਹਨਾਂ ਦੇ ਪਿੱਛੇ ਲੱਗ ਜਾਂਦੇ ਨੇ। ਕੁਝ ਘੁੰਮਣ ਦੇ ਸ਼ੌਕੀਨ ਹੁੰਦੇ ਹਨ ਅਤੇ ਕੁਝ ਖਾਣ ਦੇ ਸ਼ੌਕੀਨ ਹੁੰਦੇ ਹਨ, ਕੁਝ ਗਾਉਣ ਦੇ ਸ਼ੌਕੀਨ ਹੁੰਦੇ ਹਨ, ਜਦੋਂ ਕਿ ਕੁਝ ਨੱਚਣ ਦੇ ਸ਼ੌਕੀਨ ਹੁੰਦੇ ਹਨ। ਇਸ ਦੇ ਨਾਲ ਹੀ ਕੁਝ ਲੋਕ ਅਜਿਹੇ ਵੀ ਹਨ ਜਿਨ੍ਹਾਂ ਨੇ ਅਜੀਬ ਸ਼ੌਂਕ ਪੈਦਾ ਕਰ ਲਏ ਹਨ। ਜਦੋਂ ਵੀ ਇਹ ਸ਼ੌਂਕ ਦੁਨੀਆ ਦੇ ਸਾਹਮਣੇ ਆਉਂਦੇ ਹਨ ਤਾਂ ਲੋਕ ਬਹੁਤ ਜ਼ਿਆਦਾ ਹੈਰਾਨ ਵੀ ਹੋ ਜਾਂਦੇ ਹਨ। ਤੁਹਾਨੂੰ ਹਰ ਰੋਜ਼ ਵੱਖ-ਵੱਖ ਤਰ੍ਹਾਂ ਦੇ ਲੋਕਾਂ ਨੂੰ ਮਿਲਣਾ ਚਾਹੀਦਾ ਆ। ਇਹਨਾਂ 'ਚੋਂ ਕੁਝ ਬਿਲਕੁਲ ਸਾਡੇ ਵਰਗੇ ਹਨ, ਜਦਕਿ ਕੁਝ ਅਜਿਹੇ ਵੀ ਹਨ ਜਿਨ੍ਹਾਂ ਦੀਆਂ ਆਦਤਾਂ ਜਾਂ ਫਿਰ ਵਿਵਹਾਰ ਥੋੜ੍ਹਾ ਅਜੀਬ ਹੁੰਦਾ ਹੈ। ਉਹ ਕੁਝ ਵੱਖ-ਵੱਖ ਚੀਜ਼ਾਂ ਦਾ ਆਨੰਦ ਲੈਂਦੇ ਹਨ ਜੋ ਆਮ ਲੋਕਾਂ ਦੀ ਕਲਪਨਾ ਤੋਂ ਪਰੇ ਆ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਔਰਤ ਦੇ ਬਾਰੇ ਦੱਸਾਂਗੇ ਜੋ ਜੂਸ ਨਹੀਂ ਬਲਕਿ ਖੂਨ ਪੀਣਾ ਉਸ ਨੂੰ ਪਸੰਦ ਹੈ। ਜੀ ਹਾਂ, ਔਰਤ ਖੁਦ ਦੱਸਦੀ ਹੈ ਕਿ ਉਹ ਪਿਛਲੇ ਦਸ ਸਾਲਾਂ ਤੋਂ ਹੀ ਖੂਨ ਪੀ ਰਹੀ ਹੈ ਅਤੇ ਹੁਣ ਉਹ ਆਪਣੀ ਆਦਤ ਬਿਲਕੁਲ ਵੀ ਨਹੀਂ ਬਦਲ ਸਕਦੀ। ਉਸ ਨੂੰ ਜਾਨਵਰਾਂ ਦਾ ਹੀ ਨਹੀਂ ਸਗੋਂ ਇਨਸਾਨਾਂ ਦਾ ਖੂਨ ਵੀ ਚੰਗਾ ਲੱਗਦਾ ਹੈ ਤੇ ਉਹ ਪੀਂਦੀ ਰਹੇਗੀ। ਤੁਹਾਨੂੰ ਇਹ ਅਜੀਬ ਜ਼ਰੂਰ ਲੱਗ ਸਕਦਾ ਹੈ, ਪਰ ਉਹਨਾਂ ਦੇ ਲਈ ਇਹ ਇੱਕ ਆਮ ਗੱਲ ਬਣ ਗਈ ਹੈ, ਜਿਵੇਂ ਕੋਈ ਜੂਸ, ਚਾਹ, ਕੌਫੀ ਜਾਂ ਹੋਰ ਡਰਿੰਕਸ ਅਸੀਂ ਪੀਂਦੇ ਹਾਂ। ਦਾ ਸਨ ਦੀ ਰਿਪੋਰਟ ਦੇ ਮੁਤਾਬਕ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਰਹਿਣ ਵਾਲੀ ਚਾਲੀ ਸਾਲਾ ਔਰਤ ਨੂੰ ਇੱਕ ਅਜੀਬ ਸ਼ੌਂਕ ਹੈ। ਮਿਸ਼ੇਲ ਨਾਮ ਦੀ ਇਹ ਔਰਤ ਹਰ ਰੋਜ਼ ਖੂਨ ਪੀਂਦੀ ਹੈ। ਉਸਨੇ ਆਪਣੀ ਜਵਾਨੀ ਤੋਂ ਹੀ ਗਾਵਾਂ ਅਤੇ ਸੂਰਾਂ ਦਾ ਖੂਨ ਪੀਣਾ ਸ਼ੁਰੂ ਕਰ ਦਿੱਤਾ ਸੀ, ਪਰ ਉਸ ਨੂੰ ਮਨੁੱਖੀ ਖੂਨ ਸਭ ਤੋਂ ਵੱਧ ਪਸੰਦ ਹੈ।
ਹਾਲਾਂਕਿ ਉਹ ਇਹ ਕਹਿੰਦੀ ਹੈ ਕਿ ਭਰੋਸੇਯੋਗ ਮਨੁੱਖੀ ਖੂਨ ਪ੍ਰਾਪਤ ਕਰਨਾ ਆਸਾਨ ਨਹੀਂ। ਉਸ ਦਾ ਇਹ ਵੀ ਕਹਿਣਾ ਹੈ ਕਿ ਉਹ ਬੂਸਟਰ ਦੇ ਤੌਰ ਤੇ ਆਪਣੀ ਕੌਫੀ ਦੇ ਵਿੱਚ ਖੂਨ ਮਿਲਾ ਕੇ ਪੀਂਦੀ ਹੈ। ਜੀ ਹਾਂ, ਮਿਸ਼ੇਲ ਖੂਨ ਪੀਂਦੀ ਹੈ, ਪਰ ਆਪਣੇ ਆਪ ਨੂੰ ਵੈਂਪਾਇਰ ਮੰਨਣ ਤੋਂ ਸਾਫ਼-ਸਾਫ਼ ਇਨਕਾਰ ਵੀ ਕਰਦੀ ਹੈ। ਉਸ ਨੇ ਇਸ ਆਦਤ ਦਾ ਖੁਲਾਸਾ ਦੋ ਹਜ਼ਾਰ ਤੇਰਾਂ ਦੇ ਵਿੱਚ ਕੀਤਾ ਸੀ ਇੱਕ ਟੀਵੀ ਸ਼ੋਅ ਦੇ ਵਿੱਚ, ਜਦੋਂ ਇੱਕ ਟੀਵੀ ਸ਼ੋਅ ਦੇ ਵਿੱਚ ਉਹ ਗਈ ਸੀ। ਮਾਈ ਸਟ੍ਰੇਂਜ ਐਡੀਸ਼ਨ ਦੌਰਾਨ ਉਸ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ ਸੀ। ਉਹ ਇੱਕ ਦਿਨ ਦੇ ਵਿੱਚ ਇੱਕ ਲੀਟਰ ਖੂਨ ਪੀ ਸਕਦੀ ਹੈ। ਉਸ ਨੇ ਇਹ ਵੀ ਦੱਸਿਆ ਸੀ ਕਿ ਉਸ ਨੂੰ ਇਹ ਲਤ ਜੋ ਹੈ ਛੋਟੀ ਉਮਰ ਦੇ ਵਿੱਚ ਹੀ ਲੱਗ ਚੁੱਕੀ ਸੀ। ਇਸ ਤੋਂ ਬਿਨਾਂ ਉਹ ਨਹੀਂ ਰਹਿ ਸਕਦੀ, ਉਸ ਨੂੰ ਰੋਜ਼ਾਨਾ ਬੇਸਿਸ ਤੇ ਹੀ ਖੂਨ ਚਾਹੀਦਾ ਹੈ। ਉਸ ਦਾ ਕਹਿਣਾ ਹੈ ਕਿ ਲੋਕ ਉਸ ਨੂੰ ਇਸ ਆਦਤ ਦੇ ਲਈ ਜੱਜ ਵੀ ਕਰਦੇ ਹਨ ਅਤੇ ਉਸ ਨੂੰ ਗਲਤ ਸਮਝਦੇ ਹਨ ਕਿਉਂਕਿ ਇਹ ਅਸਾਧਾਰਨ ਹੈ। ਜੀ ਹਾਂ, ਉਸ ਦਾ ਕਹਿਣਾ ਹੈ ਕਿ ਮੈਨੂੰ ਇੱਕ ਦਿਨ ਦੇ ਵਿੱਚ ਇੱਕ ਲੀਟਰ ਖੂਨ ਦੀ ਲੋੜ ਹੁੰਦੀ ਹੈ। ਉਹ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਪਹਿਲੀ ਵਾਰ ਸੁਰਖੀਆਂ ਦੇ ਵਿੱਚ ਆਈ ਸੀ। ਅਮਰੀਕਾ ਦੇ ਕੈਲੀਫੋਰਨੀਆ ਦੀ ਇੱਕ ਚਾਲੀ ਸਾਲਾ ਔਰਤ ਨੇ ਜਵਾਨੀ ਦੇ ਵਿੱਚ ਹੀ ਗਾਵਾਂ ਅਤੇ ਸੂਰਾਂ ਦਾ ਖੂਨ ਪੀਣਾ ਸ਼ੁਰੂ ਕਰ ਦਿੱਤਾ ਸੀ। ਹਾਲਾਂਕਿ ਜਿਸ ਤੋਂ ਬਾਅਦ ਉਸ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਉਸ ਨੂੰ ਇਨਸਾਨੀ ਖੂਨ ਜ਼ਿਆਦਾ ਪਸੰਦ ਹੈ, ਜਿਸ ਤੋਂ ਬਾਅਦ ਉਸ ਨੇ ਕੌਫੀ ਦੇ ਵਿੱਚ ਖੂਨ ਮਿਲਾ ਕੇ ਪੀਣਾ ਸ਼ੁਰੂ ਕਰ ਦਿੱਤਾ। ਤੇ ਇਸ ਦੇ ਵਿੱਚ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ, ਸੁਰਖੀਆਂ ਦੇ ਵਿੱਚ ਇਹ ਖਬਰ ਆਉਂਦੀ ਹੈ, ਤਾਂ ਲੋਕੀ ਸੁਣ ਕੇ ਹੈਰਾਨ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ, ਔਰਤ ਦਾ ਕਹਿਣਾ ਹੈ ਕਿ ਅਸਲ ਮਨੁੱਖੀ ਦਾ ਖੂਨ ਪ੍ਰਾਪਤ ਕਰਨਾ ਆਸਾਨ ਨਹੀਂ ਹੁੰਦਾ, ਪਰ ਜਦੋਂ ਵੀ ਮੈਨੂੰ ਇਹ ਖੂਨ ਮਿਲਦਾ ਹੈ ਤਾਂ ਮੈਂ ਇਸ ਨੂੰ ਬੂਸਟਰ ਵਜੋਂ ਆਪਣੀ ਕੌਫੀ ਦੇ ਵਿੱਚ ਪਾ ਕੇ ਜ਼ਰੂਰ ਪੀਂਦੀ ਹਾਂ। ਤਾਂ ਇਸ ਦੁਨੀਆ ਦੇ ਵਿੱਚ ਅਜੀਬੋ ਗਰੀਬ ਲੋਕ ਵੀ ਰਹਿੰਦੇ ਨੇ। ਅਜੀਬੋ ਗਰੀਬ ਇਸ ਲਈ ਕਿਉਂਕਿ ਉਹਨਾਂ ਦੇ ਸ਼ੌਂਕ ਕੁਝ ਅਜਿਹੇ ਹੀ ਹੁੰਦੇ ਨੇ ਜਿਵੇਂ ਇਸ ਔਰਤ ਦੇ ਸ਼ੌਂਕ ਨੇ ਕੌਫੀ ਦੇ ਵਿੱਚ ਖੂਨ ਮਿਲਾ ਕੇ ਪੀਣ ਦਾ। ਹਾਲਾਂਕਿ ਇਸ ਔਰਤ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਖੂਨ ਤੋਂ ਬਿਨਾਂ ਇਹ ਨਹੀਂ ਰਹਿ ਸਕਦੀ। ਇਹ ਖਬਰ ਜੋ ਹੈ ਸੁਰਖੀਆਂ ਦੇ ਵਿੱਚ ਹੈ, ਤਾਂ ਜ਼ਰੂਰੀ ਸੀ ਕਿ ਅਸੀਂ ਤੁਹਾਨੂੰ ਵੀ ਦੱਸੀਏ। ਤੁਹਾਨੂੰ ਇਹ ਖਬਰ ਕਿਵੇਂ ਦੀ ਲੱਗੀ ਤੇ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਤੁਸੀਂ ਹਮਦਰਦ ਟੀਵੀ ਦੇ ਨਾਲ।